ਸ਼ੇਰੀ ਸਰਬੰਸਿੰਘ ਬਲ ਪੀਪੀਐਸ ਉਪ ਪੁਲਿਸ ਕਪਤਾਨ ਸਾਵ ਡਿਵੀਜ਼ਨ ਫਿਲੌਰ ਜੀ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਪ ਕਪੂਰ ਮੁਖ ਅਫਸਰ ਥਾਣਾ ਫਿਲੌਰ ਦੀ ਟੀਮ ਨੇ ਕਤਲ ਕੇਸ ਵਿੱਚ ਲੁੜਿੰਦੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਨ ਸਿੰਘ ਬਲ ਪੀਪੀਐਸ ਉਪ ਪੁਲਿਸ ਕਪਤਾਨ ਸਾਬ ਡਿਵੀਜ਼ਨ ਫਲੋਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਪ ਕਪੂਰ ਮੁਖ ਅਫਸਰ थाना ਫਲੋਰ ਦੀ ਟੀਮ ਵੱਲੋਂ ਪਿਛਲੇ ਦਿਨੀ ਪਿੰਡ ਅਕਲਪੁਰ ਵਿਖੇ ਹੋਏ ਕਤਲ ਦੀ ਵਾਰਦਾਤ ਨੂੰ ਸੁਲਝਾਉਂਦੇ ਹੋਏ 24 ਘੰਟੇ ਦੇ ਅੰਦਰ ਅੰਦਰ ਕਤਲ ਕਰਨ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਇਸੇ ਮੁਹਿੰਮ ਤਹਿਤ ਇਸ ਕਤਲ ਕੇਸ ਵਿੱਚ ਲੁੜਿੰਦੇ ਤਿੰਨ ਹੋਰ ਵਿਅਕਤੀ ਅਮਰਿਤਪਾਲ ਸਿੰਘ ਪੁੱਤਰ ਅਵਤਾਸ ਸਿੰਘ ਵਾਸੀ ਬਕਾਪੂਰ थाना ਫਲੋਰ ਰਾਜਵੀਰ ਸਿੰਘ ਪੁੱਤਰ ਗੁਰਦੇ ਰਾਲ ਸਿੰਘ ਵਾਸੀ ਬਕਾਪੁਰ थाना ਫਿਲੌਰ ਅਤੇ ਅਜਮਿੰਦਰ ਸਿੰਘ ਪੁੱਤਰ ਗੁਰਦੇਵਾਲ ਸਿੰਘ ਵਾਸੀ ਬਕਾਪੁਰ थाना ਫਿਲੌਰ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਜਿਸ ਸੰਬੰਧੀ ਮੁਕੱਦਮਾ ਨੰਬਰ 7 ਮਿਤੀ 612025 1032 612 193 190 ਬੀ ਐਨ ਐਸ थाना ਫਿਲੌਰ ਵਿਖੇ ਦਰਜ ਕੀਤਾ ਜਾ ਚੁੱਕਾ ਹੈ ਪੁਸ਼ਕੀ ਸੁਧਰਣ ਇਹ ਗੱਲ ਸਾਹਮਣੇ ਆਈ ਹੈ ਕਿ ਮਰੀਤਕ ਅਤੇ ਦੋਸ਼ੀ ਧੀਰਪਿੰਡ ਅਕਲਪੁਰ ਵਿੱਚ ਬਣੇ ਆਹਾਤੇ ਤੇ ਸ਼ਰਾਬ ਵਗੈਰਾ ਪੀਣ ਲਈ ਜਾਂਦੇ ਅਤੇ ਸ਼ਰਾਬ ਪੀ ਕੇ ਬਾਹਰ ਰਸਤੇ ਵਿੱਚ ਖੜੇ ਜਾਂਦੇ ਸੀ ਜੋ ਆਹਾਤਾ ਪਿੰਡ ਵਿੱਚ ਹੋਣ ਕਰਕੇ ਪਿੰਡ ਦੇ ਲੋਕ ਇਹਨਾਂ ਨੂੰ ਰਸਤੇ ਵਿੱਚ ਖੜਨ ਦਾ ਵਿਰੋਧ ਕਰਦੇ ਸਨ ਦੋਸ਼ੀਆਂ ਨੂੰ ਇਹ ਲੱਗਦਾ ਸੀ ਕਿ ਇਹ ਸਭ ਜਗਤਾਰ ਸਿੰਘ ਹੀ ਕਰਵਾ ਰਿਹਾ ਹੈ ਇਸੇ ਰੰਜਿਸ਼ ਨੂੰ ਲੈ ਕੇ ਉਕਤਾਂ ਦੋਸ਼ੀਆਂ ਵੱਲੋਂ ਹਮਸਲਾ ਹੋ ਕੇ ਜਗਤਾਰ ਸਿੰਘ ਦੇ ਸੱਟਾ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਜੋ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਰਡ ਹਾਸਲ ਕਰਕੇ ਹੋਰ ਪੁਸ਼ਗਿਸ਼ ਕੀਤੀ ਜਾ ਰਹੀ ਹੈ। ਅ ਸਰ ਪਿਛਲੇ ਦਿਨੀ ਇੱਕ ਅਕਲਪੋਰ ਵਿੱਚ ਇੱਕ ਮਟਰ ਹੋਇਆ ਸੀ ਜਿਹਦੇ ਵਿੱਚ ਤੁਸੀਂ ਦੋ ਦੋਸ਼ੀ ਇਹਨੇ ਪਹਿਲਾਂ ਤੁਸੀਂ ਕਾਬੂ ਕਰ ਲਿਆ ਤੇ ਤਿੰਨ ਹੁਣ ਤੁਸੀਂ ਕਾਬੂ ਕੀਤੇ ਆ। ਅ ਸਰ ਕੀ ਮਾਮਲਾ ਸੀ ਇਨੀ ਕਿਉਂ ਉਸ ਬੰਦੇ ਦਾ ਮਟਰ ਕੀਤਾ ਜਾ ਰਿਹਾ। ਮੜੇ ਅੰਸਰਾ ਖਿਲਾਫ ਜਿਲੰਦਰ ਦੇ ਹੱਥੀ ਪੁਲਿਸ ਹਮੇਸ਼ਾ ਸ਼ਿਕੰਜਾ ਕਸਦੀ ਰਹੀ ਹੈ। ਇਸੀ ਕੜੀ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਦਾ ਹਰਕਮਿਕ ਪ੍ਰੀਤ ਸਿੰਘ ਖਾਕਾ ਤੇ ਸਰਦਾਰ ਡੀਐਸਪੀ ਫਿਲੌਰ ਸਰਦਾਰ ਸਰਵਪੰ ਸਿੰਘ ਬਲਜੀਤ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡਾ ਇੱਕ ਮੁਕੱਦਮਾ ਨੰਬਰ 7 ਜੋ ਕਿ ਇੱਕ ਮਰਡਰ ਦਾ ਕੇਸ ਸੀਗਾ ਜਿਸ ਤੇ ਵਿੱਚ ਇੱਕ ਜਗਤਾਰ ਨਾਮ ਦੇ ਲੜਕੇ ਨੂੰ ਕੁੱਟ ਕੇ ਮਾਰ ਦਿੱਤਾ ਗਿਆ ਸੀਗਾ ਤੇ ਇਸ ਸਬੰਧੀ ਤਿੰਨ ਮੇਨ ਦੋਸ਼ੀ ਜੋ ਕਿ ਐਬਸਕਾਂਡਡ ਚਲ ਰਹੇ ਸੀ ਬੱਜੇ ਹੋ ਸੀਗੇ ਜਿਨ੍ਹਾਂ ਨੂੰ ਫਲੋਰ ਪੁਲਿਸ ਵੱਲੋਂ ਕੱਲ ਮਿਤੀ 10 ਜਨਵਰੀ 2025 ਨੂੰ ਪਕੜਨ ਚ ਸਫਲਤਾ ਹਸ ਲਈਆ ਇਹਨਾਂ ਚ ਜਿਹੜੇ ਮੇਨ ਦੋਸ਼ੀ ਸੀ ਅਮਰਿਤਪਾਲ ਪੁੱਤਰ ਰਫਤਾਰ ਸਿੰਘ ਰਾਜਵੀਰ ਪੁੱਤਰ ਗੁਰदयाल ਸਿੰਘ ਵਾਸੀ ਬਕਾਪੁਰ ਅਤੇ ਅਜਮਿੰਦਰ ਪੁੱਤਰ ਗੁਰदयाल ਵਾਸੀ ਬਕਾਪੁਰ ਇਹ ਤਿੰਨੋਂ ਦੋਸ਼ੀ ਜੋ ਕਿ ਕਤਲ ਕਰਨ ਦੇ ਅਪਰਾਧ ਇੱਥੋਂ ਦੌੜ ਕੇ ਹਾਚਲ ਚਲੇ ਗਏ ਸੀਗੇ ਤੇ ਜਿਨ੍ਹਾਂ ਨੂੰ ਕੱਲ ਅਸੀਂ ਪਕੜਨ ਚ ਸਫਲਤਾ ਹਸ ਲਈਆ ਤੇ ਜੋ ਰਾਜਵੀਰ ਤੇ ਅਜਮਿੰਦਰ ਇਹ ਜਗਤ ਨਾਲੇ ਪਿਛਕੜ ਬਹੁਤ ਮਾੜੀ ਹੈ ਜੋ ਕਿ ਪਹਿਲਾਂ ਵੀ ਲੜਾਈ ਝਗੜੇ ਦੇ ਪਰਚਾ ਚ ਇਨਵੋਲ ਰਹੇ ਨੇ ਅਤੇ ਇਹਨਾਂ ਦੇ ਮੇਨ ਇਸ ਕਤਲ ਦਾ ਕਾਰਨ ਇਹ ਸੀਗਾ ਕਿ ਜਿਹੜਾ ਅ ਅਜਦਾਜਵੀ ਤੇ ਅਜਵਿੰਦਰ ਰਾਏ ਦੀ ਨਾ ਜਿਹੜਾ ਜਗਤਾਰ ਦਾ ਇੱਕ ਦੋਸਤ ਸੀਗਾ ਤੇਜਿੰਦਰ ਬੋਲੀ ਉਸ ਦਿਨਾਂ ਦੁਸ਼ਮਣੀ ਸੀਗੀ ਪਹਿਲਾਂ ਵੀ ਇਹਨਾਂ ਦੇ ਇੱਕ ਸਾਲ ਦੇ ਵਿੱਚ ਇੱਕ ਦੋਰੀ ਜਿਹੜਾ ਹੋਇਆ ਸੀਗਾ ਤੇ ਉਸ ਦਿਨ ਵੀ ਲੜਾਈ ਝਗੜੇ ਨਾਲ ਵੱਧ ਗਿਆ ਕਿ ਇਹਨਾਂ ਇਹਨਾਂ ਤੋਂ ਹੀ ਲੜਕਾ ਜ਼ਿਆਦਾ ਕੁੱਟਿਆ ਗਿਆ ਜੀ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਉਪਰੰਤ ਕੋਰਟ 'ਚ ਪੇਸ਼ ਕੀਤਾ ਤੇ ਜਿੱਥੋਂ 3 ਦਿਨਾਂ ਦਾ ਰਿਮਾਨਾ ਸੰਭੀ ਠੀਕ ਹੈ ਸਰ ਜਿਹੜਾ ਜਿਹੜੇ ਬੰਦੇ ਦਾ ਮਰਡਰ ਹੋਇਆ ਕਤਲ ਕਰਦਾ ਉਹਦਾ ਸਭ ਪਿਛੋਕੜ ਕੀ ਸੀਗਾ ਉਹ ਉਹ ਪਛੋਕਰ ਠੀਕ ਸੀਗਾ ਉਹ ਮੈਨਤ ਮਜ਼ਦੂਰੀ ਕਰਨ ਵਾਲਾ ਬੰਦਾ ਸੀਗਾ ਤੇ ਉਹ ਗੋਲੀ ਜਤਿੰਦਰ ਸਿੰਘ ਨੇ ਇਸ ਗੋਲੀ ਸੀਗਾ ਉਹਨੇ ਫੋਨ ਕਰਕੇ ਉਹਨੂੰ ਬੁਲਾਇਆ ਸੀਗਾ ਜਿਸ ਤੋਂ ਬਾਅਦ ਉਹ ਥਲੇੜਾਈ ਚ ਕਿਹੜੇ ਦੌਰਾਨ ਉਸਦੀ ਮੌਤ ਹੋ ਗਈ ਸੀ ਹੁਣ ਦੇ ਕੇ ਪੂਰੇ ਪਿੰਦੇ ਪੰਜ ਕਾਬੂ ਕਰ ਲਏ ਨੇ ਪੰਜ ਦੋਸ਼ੀ ਕਾਬੂ ਕਰ ਲੈਣੇ ਤੇ ਹਜੇ ਤਫਤੀਸ਼ ਚੱਲ ਰਹੀ ਹੈ